ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਰਿੰਪੀ, ਪਿੰਡ ਮੁਸ਼ਕਾਬਾਦ।
ਤੁਹਾਡੀ ਕੁੜੀ ਦਾ ਕੀ ਨਾਮ ਸੀ?
ਮੇਰੀ ਕੁੜੀ ਦਾ ਗੁਰਪ੍ਰੀਤ।
ਉਮਰ ਕਿੰਨੀ ਹੈ ਉਹਦੀ?
ਉਮਰ 13 ਸਾਲ ਦੀ।
ਕੀ ਹੋਇਆ?
ਧੱਕਾ ਹੋਇਆ ਮੇਰੇ ਨਾਲ ਕੁੜੀ ਨਾਲ।
ਕਿਸ ਤਰ੍ਹਾਂ ਧੱਕਾ ਹੋਇਆ?
ਬਹੁਤ ਧੱਕਾ ਨਜਾਇਜ਼ ਕਰਿਆ ਨੇ ਮੇਰੀ ਕੁੜੀ ਨਾਲ। ਮੈਂ ਗਈ ਹੋਈ ਸੀ ਆਪਣੇ ਕੰਮ ਕਰਨ, ਬਲਵੀਰ ਸਿੰਘ ਮੁਸ਼ਕਾਬਾਦ ਤੋਂ। ਹਾਂਜੀ, ਬਹੁਤ ਧੱਕਾ ਕਰਦਾ ਸੀ ਮੇਰੀ ਕੁੜੀ ਨੂੰ ਨਜਾਇਜ਼।
ਕਿਸ ਤਰ੍ਹਾਂ ਨਜਾਇਜ਼ ਧੱਕਾ ਕੀਤਾ?
ਇਹ ਕੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਵਗੈਰਾ?
ਮੈਂ ਮੈਂ ਕੰਮ ਕਰਦੀ ਤੀ, ਮੈਂ ਹਟ ਗਈ। ਮੈਨੂੰ ਬੰਦਾ ਸਹੀ ਨਹੀਂ ਲੱਗਿਆ ਤੀ।
ਉਹਨਾਂ ਦੇ ਘਰੇ?
ਉਹਨਾਂ ਦੇ ਘਰੇ ਮੈਨੂੰ ਬੰਦਾ ਸਹੀ ਨਹੀਂ ਲੱਗਿਆ, ਮੈਨੂੰ ਗਲਤ ਲੱਗਣ ਲੱਗ ਗਿਆ ਤੀ, ਫੇਰ ਮੈਂ ਹਟ ਗਈ। ਫੇਰ ਮੈਂ ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਬਹੁਤ ਪਾਏ ਹੋਏ ਤੀ, ਖਰਾ ਇਹਨੇ ਮਾਰ ਕੇ ਤੰਗੀ ਹੋਵੇ ਮੇਰੀ ਕੁੜੀ।
ਤੇ ਨਿਸ਼ਾਨ ਤੇ
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਕੁੜੀ ਦਾ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਇਹ ਕੁੜੀ ਨਾਲ ਇਸ ਤਰ੍ਹਾਂ ਹੋ ਰਿਹਾ ਸੀਗਾ?
ਮੈਨੂੰ ਫੋਨ ਤੇ ਹੀ ਮੈਨੂੰ ਹੋਇਆ ਵਾ ਸਾਰਾ ਕੁਝ ਮੈਂ।
ਤੇ ਕੁੜੀ ਨੇ ਜੋ ਸੁਸਾਈਡ ਕੀਤਾ ਉਹ ਕਦੋਂ ਕੀਤਾ?
ਤੁਹਾਨੂੰ ਕਦੇ ਕੁਝ ਦੱਸਿਆ ਕੁੜੀ ਨੇ ਵੀ?
ਕੁੜੀ ਨੇ ਮੈਨੂੰ ਕੋਈ ਗੱਲ ਨਹੀਂ ਦੀ ਜੀ ਦੱਸੀ ਹੈਗੀ।
ਕੁੜੀ ਨੇ ਆਤਮ ਹੱਤਿਆ ਕਿੱਥੇ ਕੀਤੀ ਹੈ ਜੀ?
ਹਾਂਜੀ।
ਕਿੱਥੇ ਕੀਤੀ ਆਤਮ ਹੱਤਿਆ?
ਘਰੇ ਕਿਤੇ?
ਘਰੇ ਘਰੇ ਆ। ਮੈਂ ਘਰੇ ਕੋਈ ਨਹੀਂ ਸੀ ਹੈਗਾ ਮੇਰੇ ਘਰੇ।
ਨਰੇਗਾ 'ਚ ਗਏ ਹੋਏ।
ਮੈਂ ਇਹ ਨਾ ਮੇਰੇ ਸੱਸ ਹੋਣੀ ਨਰੇਗਾ ਜਾਂਦੇ ਨੇ ਕੋਈ ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਵੀ ਉਹਨੇ ਕੁੜੀ ਨੇ ਗਲ ਫਾਹਾ ਲੈ ਲਿਆ?
ਕੁੜੀ ਨੇ ਗਲ ਫਾਹਾ ਟੰਗੀ ਪਈ ਤੀ, ਗਵਾਂਢੀਆਂ ਨੇ ਆ ਕੇ ਦੇਖੀ ਆ। ਮੇਰਾ ਬੱਚਾ ਛੋਟਾ ਜਿਹਾ, ਉਹਨੇ ਦਵਾਈ ਪਾਈ ਆ ਕੇ।
ਜਦ ਸੰਸਕਾਰ ਕੀਤਾ, ਪੁਲਿਸ ਨੂੰ ਕਿਉਂ ਦੱਸਿਆ?
ਉਹਨੂੰ ਤਾਂ ਉਹ ਬਲਵੀਰ ਕਹਿਣ ਲੱਗਿਆ ਵੀ ਦੱਸਣਾ ਨਹੀਂ ਹੈਗਾ ਤੁਸੀਂ, ਇਹਦਾ ਛੇਤੀ ਛੇਤੀ
ਕੌਣ ਕਹਿਣ
ਕੌਣ ਕਹਿਣ ਲੱਗਿਆ?
ਸੰਸਕਾਰ ਕਰੋ। ਬਲਵੀਰ ਸਿੰਘ।
ਕੀ ਕਹਿੰਦਾ ਸੀਗਾ ਤੁਹਾਨੂੰ?
ਕਹਿੰਦੇ ਵੀ ਇਹਦਾ ਸੰਸਕਾਰ ਕਰੋ।
ਛੇਤੀ ਸੰਸਕਾਰ
ਸੰਸਕਾਰ ਕਰੋ।
ਪੈਸੇ ਦਾ ਲੈਣ ਦੇਣ ਵੀ ਹੋਇਆ ਤੁਹਾਡੇ ਨਾਲ?
ਹਾਂਜੀ।
ਪੈਸੇ ਦਾ?
ਪੈਸੇ ਦਾ ਕੋਈ ਨਹੀਂ ਹੋਇਆ।
ਲਾਲਚ ਵੀ ਦਿੱਤਾ ਪੈਸੇ ਦਾ?
ਨਹੀਂ ਨਹੀਂ, ਲਾਲਚ ਕੋਈ ਨਹੀਂ।
ਦਿੱਤਾ ਜ਼ਰੂਰ ਤੀ।
ਮੈਂ ਮਨਜੀਤ ਕੌਰ ਹਾਂ ਜੀ, ਤੇ ਉਹਦੀ ਉਮਰ 13 ਸਾਲ ਸੀਗੀ, ਗੁਰਪ੍ਰੀਤ ਉਹਦਾ ਨਾਮ ਸੀਗਾ ਜੀ।
ਕੀ ਘਟਨਾ ਹੋਈ ਸੀ ਜੀ ਉਹ?
ਇਹ ਜੀ ਮਾਮਾ ਧੀਆਂ ਨਾਲ ਬਾਪ ਹੈ ਨਹੀਂ ਸੀਗਾ, ਇਹ ਦੋਨੋਂ ਉਹਨਾਂ ਦੇ ਘਰੇ ਪਹਿਲਾਂ ਕੰਮ ਕਰਦੀਆਂ ਸੀਗੀਆਂ। ਜਿਹੜੇ ਕੰਮ ਕਰਦੀਆਂ ਸੀ, ਉਹ ਕੁੜੀ ਨੂੰ ਗਲਤ ਪਤਾ ਨਹੀਂ ਕਹਿੰਦਾ ਜੀ, ਇਹਦੀ ਮਾਂ ਨੂੰ ਕੁਝ ਲੱਗਿਆ ਵੀ ਗਲਤ ਬੰਦਾ ਹੈ ਜੀ। ਫਿਰ ਇਹ ਉਹਨਾਂ ਦੇ ਘਰੋਂ ਕੰਮ ਕਰਨ ਤੋਂ ਹਟ ਗਈ ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਕੁੜੀ ਦੀਆਂ, ਗਲਤ ਉਹਨੇ ਸੈਕਸ ਵਗੈਰਾ ਕੀਤਾ, ਫਿਰ ਉਹਦੇ ਵੀਡੀਓ ਬਣਾ ਲਈਆਂ ਵਿਚਾਰੇ ਦੀਆਂ। ਫਿਰ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ, ਉਹਨੂੰ ਬਲੈਕਮੇਲ ਕਰਦਾ, ਤੇਰੇ ਵੀਡੀਓ ਮੈਂ ਡਾਊਨਲੋਡ ਕਰ ਦੂੰਗਾ ਇਦਾਂ ਜੀ। ਫਿਰ ਉਹ ਕੁੜੀ ਨੇ ਡਰਦੀ ਮਾਰੀ ਨੇ ਸੁਸਾਈਡ ਕਰ ਲਿਆ ਜੀ। ਪਤਾ ਨਹੀਂ ਉਹਨੇ ਆਪ ਆ ਕੇ ਉਹਨੂੰ ਫਾਹਾ ਦਿੱਤਾ ਹੈ, ਪਤਾ ਨਹੀਂ ਉਹਨੇ ਸੁਸਾਈਡ ਕੀਤਾ ਜੀ।
ਤੁਹਾਡੇ ਨਾਲ ਕਦੇ ਕੋਈ ਗੱਲ ਹੋਈ ਹੈ ਉਹਨਾਂ ਦੀ?
ਨਹੀਂ ਜੀ, ਗੱਲ ਨਹੀਂ ਕਰਦੇ ਜੀ। ਕੰਮ ਤੇ ਜਾਂਦੀਆਂ ਸੀਗੀਆਂ ਵਿਚਾਰੀਆਂ, ਫਿਰ ਕੰਮ ਤੋਂ ਘਰੇ ਆ ਕੇ ਉਹਨਾਂ ਘਰ ਰਹਿੰਦੀਆਂ ਸੀ।
ਕਿੰਨੇ ਟਾਈਮ ਤੋਂ ਕੁੜੀ ਕੰਮ ਕਰਦੀ ਸੀ ਉਹਨਾਂ ਦੇ ਘਰੇ?
ਇਹਨਾਂ ਦੇ ਘਰੇ ਤਾਂ ਇਹਨਾਂ ਦੀ ਮੰਮਾ ਨੂੰ ਪਤਾ ਜੀ, ਇਹਨਾਂ ਨੂੰ।
ਜੇ ਗੱਲ ਕਰੀਏ ਜਦੋਂ ਕੁੜੀ ਮਰੀ ਹੋਈ ਮਿਲੀ ਹੋਈ ਆ, ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਕੀਤੀ?
ਹਾਂਜੀ। ਇਹਨੂੰ ਡਰਾਤਾ ਜੀ, ਉਹ ਵਿੱਚ ਖੁਦ ਆ ਗਿਆ ਨਾ, ਜਦੋਂ ਕੁੜੀ ਉਤਾਰ ਰਹੇ ਸੀਗੀ ਉਹਨੂੰ ਲਟਕੀ ਹੋਈ ਨੂੰ, ਉਹ ਖੁਦ ਆ ਕੇ ਕਹਿਣ ਲੱਗ ਗਿਆ, ਕਹਿੰਦਾ ਤੁਹਾਡੇ ਤੇ ਉਲਟੀ ਕਾਰਵਾਈ ਹੋ ਜਾਊਗੀ, ਕੁੜੀ ਤੁਹਾਡੇ ਘਰੇ ਮਰ ਗਈ, ਵੀ ਮੈਂ ਤੁਹਾਡੇ ਨਾਲ ਖੜਾ। ਕਹਿੰਦਾ ਮੈਂ ਤੁਹਾਨੂੰ ਬਾਲਣ ਵੀ ਦਿੰਦਾ, ਵੀ ਗਰੀਬ ਆ ਇਹ, ਬਾਲਣ ਦਿੰਦਾ ਇਹ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨੇ ਕੁੜੀ ਨਾਲ ਗਲਤ ਕੰਮ ਕੀਤਾ ਵਾ ਤੁਹਾਨੂੰ?
ਜੀ ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਬਾਅਦ ਵਿੱਚ ਵੀਡੀਓ ਪਤਾ ਲੱਗਿਆ ਸਾਨੂੰ, ਵੀਡੀਓ ਦੇ ਵਿੱਚ ਐਨ ਦਿਖ ਰਿਹਾ ਗਲਤ ਕੰਮ ਕਰਦਾ, ਸੈਕਸ ਵਗੈਰਾ ਕਰਦਾ ਕੁੜੀ ਨਾਲ ਉਹ। ਹਾਂਜੀ, ਵੀਡੀਓ 'ਚ ਦਿਖਦਾ ਹੈ ਜੀ। ਵੀਡੀਓ ਬਣਾ ਕੇ ਕੁੜੀ ਨੂੰ ਕਹਿੰਦਾ ਵੀ ਤੂੰ ਇਦਾਂ ਕਰਕੇ ਵੀਡੀਓ ਭੇਜ ਮੈਨੂੰ, ਇਦਾਂ ਕਰਕੇ ਵੀਡੀਓ ਭੇਜ, ਤੈਨੂੰ ਪੈਸੇ ਦਊਂਗਾ, ਐਂ ਕਰੂੰਗਾ। ਬੱਚੀ ਸਾਡੀ ਨਾਬਾਲਗ ਸੀਗੀ ਜੀ।
ਕੋਈ ਉਹਨਾਂ ਵੱਲੋਂ ਤੁਹਾਨੂੰ ਨਾਲ ਕੋਈ ਲਾਲਚ ਵੀ ਦਿੱਤਾ ਗਿਆ ਸੀਗਾ ਸੰਸਕਾਰ?
ਉਹਨਾਂ ਦੇ ਘਰਦਿਆਂ ਨੂੰ ਬੁਲਵਾਇਆ ਸੀਗਾ, ਪਤਾ ਨਹੀਂ ਕਹਿੰਦੇ ਸੀਗੇ ਵੀ ਹਾਂਜੀ, ਕਹਿੰਦੇ 7 ਲੱਖ ਲੈ ਲਓ ਵੀ ਅਸੀਂ ਫੈਸਲਾ ਕਰ ਲਓ ਸਾਡੇ ਨਾਲ, ਵੀ 7 ਲੱਖ ਦੇਵਾਂਗੇ।
ਤੁਹਾਨੂੰ ਕੋਈ ਲਾਲਚ ਦਿੱਤਾ ਗਿਆ ਸੀ ਪੈਸੇ? ਕਿਹੋ ਜਿਹਾ ਇਨਸਾਫ ਚਾਹੁੰਦੇ ਹੋ ਤੁਸੀਂ?
ਸਾਨੂੰ ਤਾਂ ਜੀ ਇਨਸਾਫ ਚਾਹੀਦਾ ਸਾਡੀ ਗੁੱਡੀ ਦੀ।
ਹੁਣ ਕੀ ਮੰਗ
ਕਿਸ ਤਰ੍ਹਾਂ ਦਾ ਚਾਹੁੰਦੇ ਹੋ ਤੁਸੀਂ ਇਨਸਾਫ?
ਬਸ।
ਅਸੀਂ ਤੁਹਾਨੂੰ ਸਜ਼ਾ ਦਿਵਾਉਣਾ।
ਹਾਂਜੀ ਸਰ।
ਮੇਰਾ ਨਾਮ ਰਜਨੀ ਆ, ਕੁੜੀ ਦੀ ਮਾਸੀ ਆ ਜੀ। ਜਦੋਂ ਅਸੀਂ ਕੁੜੀ ਨੂੰ ਆ ਕੇ ਦੇਖਿਆ, ਤਾਰਿਆ ਹੋਇਆ ਪਿਆ ਤੀ। ਅਸੀਂ ਕਿਹਾ ਵੀ ਕੁੜੀ ਦਾ ਪੋਸਟਮਾਸਟਮ ਕਰਾਉਣਾ। ਬਲਵੀਰ ਸਾਨੂੰ, ਮੇਰੇ ਜੇਠ ਨੂੰ ਤੇ ਮੇਰੇ ਘਰ ਵਾਲੇ ਨੂੰ ਪਰੇ ਲੈ ਗਿਆ। ਕਹਿੰਦੇ ਵੀ ਉਹਨਾਂ ਨੇ ਡੰਡ ਪਾਈ ਪਈ ਆ ਰਿਸ਼ਤੇਦਾਰਾਂ ਨੇ ਵੀ, ਉਹਨਾਂ ਨੂੰ ਕਹਾ ਵੀ ਛੇਤੀ ਤੋਂ ਛੇਤੀ ਸੰਸਕਾਰ ਕਰ ਦੇਣ, ਵੀ ਨਹੀਂ ਤਾਂ ਉਰੇ ਵੀ ਕੁੜੀ ਦੀ ਮਿੱਟੀ ਰੁਲੂਗੀ ਪਈ। ਅਸੀਂ ਕਿਹਾ ਵੀ ਇਹ ਕਦਮ ਅਸੀਂ ਨਹੀਂ ਕਰਨਾ, ਵੀ ਸਾਡੀ ਕੁੜੀ ਤਾਂ ਏਕਣੇ ਦੀ ਹੈ ਨਹੀਂ ਜਿੱਕਣੇ ਦੀ ਉਹ ਚਾਹੁੰਦਾ ਸੀ। ਫਿਰ ਕੁੜੀ ਨੂੰ ਵੀ ਅਸੀਂ ਫਿਰ ਅਸੀਂ ਲੋਕ ਖਲਵਾਇਆ ਸੀ, ਸਾਰਾ ਕੁਝ ਦੇਖਿਆ। ਵੀਡੀਓ ਦੇ ਵਿੱਚ ਕੁੜੀ ਨਾਲ ਗਲਤ ਕੰਮ ਕਰਾ ਰਿਹਾ ਸੀ। ਕਹਿੰਦਾ ਸੀ ਮੈਂ ਤੈਨੂੰ ਇੰਨੇ ਪੈਸੇ ਭੇਜੂੰਗਾ, ਤੂੰ ਮੇਰੇ ਨਾਲ ਇਹ ਗਲਤ ਕੰਮ, ਮੈਨੂੰ ਵੀਡੀਓ ਬਣਾ ਕੇ ਭੇਜ। ਫਿਰ ਕਹਿੰਦਾ ਛੇਤੀ ਤੋਂ ਛੇਤੀ ਭੇਜ ਵੀਡੀਓ, ਵੀ ਤੂੰ ਡਿਲੀਟ ਨਾ ਕਰੀ ਵੀਡੀਓ ਨੂੰ।